ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਾਧ ਸੰਗਤ ਜੀ, ਆਪਣੀ ਅੱਜ ਦੀ ਵੀਡੀਓ ਵਿੱਚ ਅਸੀਂ ਗੱਲ ਕਰਨ ਵਾਲੇ ਹਾਂ ਜੀ, ਜੇਕਰ ਤੁਹਾਡੇ ਘਰ ਵੀ ਹੈ ਇਹੋ ਜਿਹਾ ਘੜਾ ਤਾਂ ਅਮੀਰ ਹੋਣ ਤੋਂ ਤੁਹਾਨੂੰ ਹੁਣ ਕੋਈ ਵੀ ਨਹੀਂ ਰੋਕ ਸਕਦਾ। ਤੁਹਾਡੀ ਔਲਾਦ ਵੀ ਹੁਣ ਹਰ ਥਾਂ ਕਾਮਯਾਬ ਹੋ ਜਾਵੇਗੀ, ਜੇਕਰ ਤੁਸੀਂ ਘੜੇ ਵਰਗਾ ਇਹ ਕੰਮ ਕਰ ਲੈਂਦੇ ਹੋ। ਸੋ ਵੀਡੀਓ ਨੂੰ ਸ਼ੁਰੂ ਕਰਨ ਤੋਂ ਪਹਿਲਾਂ ਕਮੈਂਟ ਬਾਕਸ ਦੇ ਵਿੱਚ ਵਾਹਿਗੁਰੂ ਵਾਹਿਗੁਰੂ ਲਿਖ ਕੇ ਹਾਜ਼ਰੀ ਲਗਵਾ ਦਿਓ ਜੀ, ਤਾਂ ਕਿ ਪਰਮਾਤਮਾ ਜੀ ਦੀ ਕਿਰਪਾ ਹਮੇਸ਼ਾ ਦੇ ਲਈ ਤੁਹਾਡੇ ਘਰ ਪਰਿਵਾਰ ਤੇ ਬਣ ਜਾਵੇ। ਸੋ ਵੀਡੀਓ ਨੂੰ ਸ਼ੁਰੂ ਕਰਦੇ ਹਾਂ। ਸਾਧ ਸੰਗਤ ਜੀ, ਪੁਰਾਣੇ ਵੇਲਿਆਂ ਦੀ ਗੱਲ ਹੈ, ਇੱਕ ਵਾਰ ਇੱਕ ਨਗਰ ਦੇ ਵਿੱਚ ਇੱਕ ਬੀਬੀ ਰਿਹਾ ਕਰਦੀ ਸੀ। ਉਹਦਾ ਨਾਮ ਗੁਲਾਬ ਕੌਰ ਸੀ। ਜਿਵੇਂ ਦਾ ਨਾਮ ਉਵੇਂ ਦੀਆਂ ਹੀ ਉਹ ਮਹਿਕਾਂ ਵੰਡਦੀ ਸੀ। ਜਿਸ ਕਿਸੇ ਨੂੰ ਵੀ ਨਗਰ ਵਿੱਚ ਕਿਸੇ ਚੀਜ਼ ਦੀ ਵੀ ਜ਼ਰੂਰਤ ਹੁੰਦੀ, ਉਸ ਦੇ ਕੋਲ ਚੱਲ ਕੇ ਜਾਇਆ ਕਰਦਾ। ਘਰ 'ਚ ਭਾਵੇਂ ਗਰੀਬੀ ਸੀ, ਪਰ ਹਸਮੁਖ ਸੁਭਾਅ ਅਤੇ ਮਦਦ ਕਰਨ ਦੇ ਵਤੀਰੇ ਦੇ ਨਾਲ ਸਾਰਿਆਂ ਦੀ ਹੀ ਉਹ ਹਰਮਨ ਪਿਆਰੀ ਸੀ। ਪਹਿਲਾਂ ਲੋਕ ਪਾਣੀ ਭਰਨ ਲਈ ਦਰਿਆ ਦੇ ਕੰਢੇ ਤੇ ਜਾਇਆ ਕਰਦੇ ਸਨ। ਕਹਿੰਦੇ ਕਿ ਉਹਨਾਂ ਦੇ ਘਰ ਵਿੱਚ ਨਾ ਇੱਕ ਘਰ ਸੀ, ਉਹ ਬੀਬੀ ਗੁਲਾਬ ਕੌਰ ਦੇ ਨਾਲ ਹੀ ਪਾਣੀ ਭਰਨ ਜਾਇਆ ਕਰਦੀ ਸੀ। ਦੋਵੇਂ ਜਾਣੇ ਅੰਮ੍ਰਿਤ ਵੇਲੇ ਹੁੰਦਿਆਂ ਸਾਰ ਹੀ ਸਭ ਤੋਂ ਪਹਿਲਾਂ ਪਾਣੀ ਭਰ ਕੇ ਲਿਆਉਣ ਦਾ ਕੰਮ ਕਰਿਆ ਕਰਦੀਆਂ ਸਨ। ਉਹਦੇ ਘਰ ਦੇ ਨਾਲ ਜਿਸ ਬੀਬੀ ਦਾ ਘਰ ਸੀ, ਉਹ ਅਕਸਰ ਹੀ ਗੁਲਾਬ ਕੌਰ ਨੂੰ ਕਿਹਾ ਕਰਦੀ ਸੀ, ਤੂੰ ਲੋਕਾਂ ਦੀ ਮਦਦ ਕਿਉਂ ਕਰਦੀ ਹੈ? ਪਹਿਲਾਂ ਆਪਣਾ ਕੰਮ ਕਰਿਆ ਕਰ, ਫਿਰ ਲੋਕਾਂ ਦਾ ਕਰਿਆ ਕਰ। ਪਰ ਗੁਲਾਬ ਕੌਰ ਨੇ ਕਹਿ ਦਿਆ ਕਰਨਾ, ਕੋਈ ਨਾ ਭੈਣੇ, ਲੋਕਾਂ ਦਾ ਕੰਮ ਕਰਕੇ ਵੀ ਮੇਰੇ ਮਨ ਨੂੰ ਤਸੱਲੀ ਮਿਲਦੀ ਹੈ। ਲੋਕਾਂ ਨੇ ਉਹਦੀ ਵਾਹ-ਵਾਹ ਕਰਿਆ ਕਰਨੀ ਤੇ ਗੁਲਾਬ ਕੌਰ ਦੀ ਗੁਆਂਢਣ ਨੇ ਉਸ ਕੋਲੋਂ ਸੜਿਆ ਕਰਨਾ। ਅੱਜ ਜਦੋਂ ਉਹ ਪਾਣੀ ਭਰਨ ਲਈ ਗਈਆਂ ਤਾਂ ਗੁਲਾਬ ਕੌਰ ਨੇ ਵੇਖਿਆ ਕਿ ਉੱਤੇ ਨਾ ਇੱਕ ਬਜ਼ੁਰਗ ਬਾਬਾ ਉੱਥੇ ਬੈਠਾ ਹੋਇਆ ਸੀ, ਜਿਹਦੇ ਕੋਲੋਂ ਪਾਣੀ ਨਹੀਂ ਸੀ ਭਰਿਆ ਜਾ ਰਿਹਾ। ਉਹਨੇ ਆਵਾਜ਼ ਲਗਾਈ, ਧੀਓ, ਪਾਣੀ ਭਰਦੀਆਂ ਪਈਆਂ ਹੋ ਤੇ ਮੇਰਾ ਘੜਾ ਵੀ ਭਰ ਦਿਓ। ਇਹ ਸੁਣ ਕੇ ਗੁਲਾਬ ਕੌਰ ਦੀ ਗੁਆਂਢਣ ਕਹਿਣ ਲੱਗੀ, ਬਾਬਾ ਸਾਰਾ ਦਿਨ ਇੱਥੇ ਵਿਹਲਾ ਹੀ ਬੈਠਾ ਰਹਿਣਾ, ਤੂੰ ਪਾਣੀ ਵੀ ਨਹੀਂ ਭਰਨਾ ਆਉਂਦਾ ਤੈਨੂੰ? ਆ ਕੇ ਪੌੜੀਆਂ ਇੱਥੇ ਆ, ਪਾਣੀ ਭਰ ਲਾ। ਅਸੀਂ ਤਾਂ ਜਾ ਕੇ ਛੇਤੀ ਆਪਣੇ ਕੰਮ ਧੰਦੇ ਕਰਨੇ ਹਨ। ਤੇਰੇ ਵਰਗਿਆਂ ਵਿਹਲਿਆਂ ਦਾ ਪਾਣੀ ਭਰਨ ਲੱਗੀਆਂ ਤਾਂ ਇੱਥੇ ਹੀ ਰਹਿ ਜਾਂਗੀਆਂ। ਉਸੇ ਤਰ੍ਹਾਂ ਹੀ ਕਹਿੰਦੇ ਕਿ ਗੱਲਾਂ ਕਰਨ ਲੱਗੀ। ਇੰਨੇ ਨੂੰ ਗੁਲਾਬ ਕੌਰ ਪੌੜੀ ਦੇ ਉੱਪਰ ਚੜ੍ਹੀ ਤੇ ਉਹਨੇ ਬਾਬੇ ਦਾ ਘੜਾ ਪਾਣੀ ਭਰ ਕੇ ਬਾਬੇ ਨੂੰ ਫੜਾ ਦਿੱਤਾ ਤੇ ਕਹਿੰਦੀ ਕਿ ਬਾਬਾ ਜੀ ਕਿੱਥੇ ਰੱਖਾਂ? ਤੇ ਬਾਬੇ ਦੇ ਲਾਗੇ ਹੀ ਰੱਖ ਆਈ। ਉੱਥੇ ਪਾਣੀ ਦਾ ਘੜਾ ਜਦੋਂ ਰੱਖ ਕੇ ਆਈ ਤੇ ਬਾਬੇ ਨੇ ਉਸ ਨੂੰ ਬੜੀਆਂ ਅਸੀਸਾਂ ਦਿੱਤੀਆਂ। ਅਗਲਾ ਦਿਨ ਹੋਇਆ ਤੇ ਹੁਣ ਰੋਜ਼ ਉਹ ਬਾਬੇ ਦਾ ਐਵੇਂ ਹੀ ਪਾਣੀ ਭਰ ਕੇ ਉੱਥੇ ਰੱਖ ਆਇਆ ਕਰਦੀ।
ਬਾਬਾ ਨਾ ਉਹਨੂੰ ਬੜੀਆਂ ਅਸੀਸਾਂ ਦਿਆ ਕਰਦਾ। ਕਹਿੰਦੇ ਗੁਲਾਬ ਕੌਰ ਨੂੰ ਜਦੋਂ ਅਸੀਸਾਂ ਦਿੰਦਾ ਤਾਂ ਉਹ ਗੁਆਂਢਣ ਉਸ ਤੋਂ ਬੜਾ ਸੜਦੀ ਬਲਦੀ ਤੇ ਕਹਿਣ ਲੱਗੀ, ਤੈਨੂੰ ਕੀ ਜ਼ਰੂਰਤ ਪਈ ਆ ਇਸ ਬਾਬੇ ਦਾ ਹਰ ਰੋਜ਼ ਘੜਾ ਭਰ ਕੇ ਰੱਖਣ ਦੀ? ਉਹਨੇ ਕਿਹਾ, ਕੋਈ ਨਾ, ਜਦੋਂ ਮੈਨੂੰ ਵੀ ਮੇਰਾ ਕਿਹੜਾ ਕੁਝ ਘਸ ਜਾਂਦਾ, ਇਹਦੇ ਨਾਲ ਬਾਬੇ ਦੀ ਮਦਦ ਹੋ ਜਾਂਦੀ ਆ। ਤੇ ਕਹਿੰਦੇ ਇਸ ਤਰ੍ਹਾਂ ਉਹਨੇ ਹਰ ਰੋਜ਼ ਬਾਬੇ ਦਾ ਘੜਾ ਪਾਣੀ ਦੇ ਨਾਲ ਭਰ ਆਇਆ ਕਰਨਾ। ਹੁਣ ਨਾ ਕੋਈ ਨਾ ਕੋਈ ਗੱਲ ਹੋਇਆ ਕਰਨੀ ਤੇ ਲੋਕਾਂ ਨੇ ਗੁਲਾਬ ਕੌਰ ਦੀ ਬੜੀ ਤਾਰੀਫ ਕਰਿਆ ਕਰਨੀ। ਲੋਕਾਂ 'ਚ ਜਦੋਂ ਵੀ ਪਾਣੀ ਦੀ ਜ਼ਰੂਰਤ ਹੁੰਦੀ ਤਾਂ ਉਹ ਲੋਕਾਂ ਦੀ ਮਦਦ ਕਰ ਦਿਆ ਕਰਦੀ, ਭੁੱਖੇ ਨੂੰ ਪ੍ਰਸ਼ਾਦਾ ਛਕਾ ਦਿਆ ਕਰਦੀ। ਇਸ ਤਰੀਕੇ ਨਾਲ ਲੋਕਾਂ ਦੀ ਮਦਦ ਕਰਿਆ ਕਰਦੀ। ਹੁਣ ਵੇਖ ਕੇ ਗੁਆਂਢਣ ਇੰਨੀ ਈਰਖਾ ਵਿੱਚ ਆ ਗਈ ਕਿ ਅੱਜ ਜਦੋਂ ਪਾਣੀ ਭਰਨ ਲਈ ਗਈ ਤਾਂ ਉਹ ਬਾਬੇ ਦਾ ਘੜਾ ਪਾਣੀ ਨਾਲ ਭਰ ਕੇ ਉੱਥੇ ਰੱਖ ਕੇ ਆਪਣਾ ਘੜਾ ਭਰਨ ਆਈ ਤਾਂ ਗੁਆਂਢਣ ਨੇ ਗੁਲਾਬ ਕੌਰ ਨੂੰ ਖੂਹ ਵਿੱਚ ਧੱਕਾ ਦੇ ਦਿੱਤਾ, ਜਿਸ ਕਰਕੇ ਹੁਣ ਗੁਲਾਬ ਦਾ ਆਪਣਾ ਘੜਾ ਵੀ ਪਾਣੀ ਵਿੱਚ ਤਰ ਗਿਆ ਤੇ ਉਹ ਗੁਆਂਢਣ ਦਾ ਘੜਾ ਵੀ ਪਾਣੀ 'ਚ ਤਰ ਗਿਆ। ਉਹ ਉੱਚੀ ਉੱਚੀ ਜਿਹੜੀ ਸੀ ਰੋਣ ਲੱਗ ਪਈ। ਜਦੋਂ ਰੋਣ ਲੱਗ ਗਈ ਤਾਂ ਕਹਿੰਦੇ ਇੰਨੇ ਨੂੰ ਉਹਨੇ ਆਪਣਾ ਜਿਹੜਾ ਉਹ ਗੁਆਂਢਣ ਦਾ ਘੜਾ ਸੀ ਉਹ ਛੇਤੀ ਨਾਲ ਫੜ ਲਿਆ ਤੇ ਗੁਆਂਢਣ ਨੂੰ ਫੜਾ ਦਿੱਤਾ ਤੇ ਆਪਣਾ ਜਿਹੜਾ ਉਹਦਾ ਘੜਾ ਸੀ ਉਹ ਵਿਚਾਰੀ ਦਾ ਤਰ ਗਿਆ। ਹੁਣ ਜਦੋਂ ਬਾਹਰ ਆਈ ਤੇ ਉੱਚੀ ਉੱਚੀ ਹੱਸਣ ਲੱਗ ਗਈ। ਇੰਨੇ ਨੂੰ ਉਹ ਬਾਬਾ ਉੱਥੇ ਆ ਕੇ ਪੁੱਛਣ ਲੱਗਾ ਕਿ ਕੀ ਹੋਇਆ? ਉਹ ਕਹਿੰਦੀ ਕਿ ਵੇਖ, ਇਹ ਤੇਰਾ ਰੋਜ਼ ਪਾਣੀ ਭਰਦੀ ਹੈ। ਗੁਆਂਢਣ ਕਹਿਣ ਲੱਗੀ ਕਿ ਅੱਜ ਆਪ ਹੀ ਵਿੱਚ ਡਿੱਗ ਕੇ ਆਪਣਾ ਘੜਾ ਗਵਾ ਬੈਠੀ ਹੈ। ਬਾਬਾ ਕਹਿੰਦਾ, ਇਹ ਕਿੱਡੀ ਕੁ ਵੱਡੀ ਗੱਲ ਹੋ ਗਈ, ਮੇਰੇ ਵਾਲਾ ਘੜਾ ਤੂੰ ਲੈ ਚੱਲ ਧੀਏ। ਗੁਲਾਬ ਕੌਰ ਕਹਿਣ ਲੱਗੀ, ਕੋਈ ਨਾ ਬਾਬਾ ਜੀ, ਨੇੜੇ ਹੀ ਮੇਰਾ ਘਰ ਹੈ, ਮੇਰੇ ਘਰ ਇੱਕ ਹੋਰ ਘੜਾ ਪਿਆ ਹੈ, ਮੈਂ ਉਸ ਨੂੰ ਭੱਜ ਕੇ ਲੈ ਆਉਂਦੀ ਹਾਂ। ਬਾਬੇ ਨੇ ਕਿਹਾ, ਧੀਏ ਹੁਣ ਇੰਨਾ ਪੈਦਲ ਚੱਲ ਕੇ ਜਾਵੇਂਗੀ, ਇੱਥੋਂ ਘੜਾ ਲੈ ਜਾ ਤੇ ਜੇ ਤੈਨੂੰ ਲੋੜ ਨਾ ਹੋਈ ਤਾਂ ਮੈਨੂੰ ਵਾਪਸ ਕਰ ਦੇਵੀਂ, ਕੋਈ ਗੱਲ ਨਹੀਂ। ਇੰਨਾ ਸੁਣ ਕੇ ਗੁਲਾਬ ਅੰਦਰ ਗਈ ਤੇ ਨਾਲ ਦੀ ਗੁਆਂਢਣ ਵੀ ਗਈ। ਜਦੋਂ ਦੋਵਾਂ ਜਾਣਿਆਂ ਨੇ ਵੇਖਿਆ ਕਿ ਪੂਰੀ ਕੁਟੀਆ ਜਿਹੜੀ ਸੀ ਉਹ ਘੜਿਆਂ ਨਾਲ ਭਰੀ ਹੋਈ ਸੀ। ਇਹ ਵੇਖ ਕੇ ਗੁਲਾਬ ਕੌਰ ਨੇ ਕਿਹਾ ਕਿ ਬਾਬਾ ਜੀ, ਇਹ ਸਾਰੇ ਘੜੇ ਤੁਹਾਡੇ ਹਨ? ਉਹਨਾਂ ਕਿਹਾ, ਇਹ ਸਾਰੇ ਘੜੇ ਮੇਰੇ ਹਨ। ਇੰਨੇ ਉਹਦੀ ਗੁਆਂਢਣ ਕਹਿੰਦੀ, ਵੇਖ ਤੇਰੇ ਵਰਗੀਆਂ ਤੋਂ ਰੋਜ਼ ਪਾਣੀ ਭਰਾ ਭਰਾ ਕੇ ਉਹਨਾਂ ਦੇ ਘੜੇ ਰੱਖ ਲੈਂਦਾ ਹੈ ਤੇ ਇੰਨੇ ਘੜੇ ਰੱਖੇ ਹੋਏ ਹਨ। ਉਹ ਕਹਿੰਦੀ, ਬਾਬਾ ਇੰਨਿਆਂ ਘੜਿਆਂ ਦਾ ਤੂੰ ਕੀ ਕਰਦਾ ਹੈ? ਗੁਆਂਢਣ ਨੇ ਅੱਗੋਂ ਹੱਸ ਕੇ ਕਿਹਾ ਤੇ ਬਾਬੇ ਨੇ ਕਿਹਾ, ਇਹ ਸਭ ਦੀ ਕਿਸਮਤ ਦਾ ਘੜਾ ਹੈ, ਇਹਦੇ ਵਿੱਚ ਲੋਕਾਂ ਦੀ ਕਿਸਮਤ ਹੈ। ਇੰਨੇ ਨੂੰ ਗੁਆਂਢਣ ਦੀ ਨਿਗਾਹ ਇੱਕ ਘੜੇ ਤੇ ਗਈ ਜੋ ਸੋਨੇ ਦਾ ਘੜਾ ਸੀ। ਹੁਣ ਗੁਆਂਢਣ ਕਹਿੰਦੀ, ਬਾਬਾ ਜੀ ਇਹ ਘੜਾ ਮੈਨੂੰ ਚਾਹੀਦਾ ਹੈ, ਇਹਨੂੰ ਮੈਂ ਚੁੱਕ ਸਕਦੀ ਹਾਂ? ਉਹਨੇ ਕਿਹਾ, ਹਾਂ। ਇੱਕ ਪਾਸੇ ਮਿੱਟੀ ਦਾ ਘੜਾ ਪਿਆ ਸੀ ਤੇ ਗੁਲਾਬ ਕੌਰ ਨਾ ਉਹ ਮਿੱਟੀ ਦਾ ਘੜਾ ਲੈ ਕੇ ਪਾਣੀ ਦਾ ਭਰ ਕੇ ਚਲੀ ਗਈ।
ਪਰ ਗਵਾਂਢਣ ਦੇ ਮਨ ਵਿੱਚ ਇਹ ਸੀ ਕਿ ਉਹ ਸੋਨੇ ਵਾਲਾ ਘੜਾ ਮੈਂ ਚੁੱਕ ਕੇ ਘਰ ਨੂੰ ਲੈ ਜਾਂਦੀ ਹਾਂ, ਇਹਦੇ ਤੇ ਮੈਂ ਕੁਝ ਭਾਂਡੇ ਬਣਵਾ ਲਵਾਂਗੀ, ਕੁਝ ਸੋਨੇ ਦੇ ਗਹਿਣੇ ਬਣਵਾ ਲਵਾਂਗੀ, ਪਰ ਘਰ ਵੀ ਬਣਾ ਲਵਾਂਗੀ ਪੱਕਾ। ਇਸ ਤਰ੍ਹਾਂ ਹੀ ਉਹ ਵਿਉਂਤਾਂ ਘੜਨ ਲੱਗੀ। ਅਗਲੇ ਦਿਨ ਜਦੋਂ ਪਾਣੀ ਲੈਣ ਆਈਆਂ ਤਾਂ ਹੁਣ ਕੀ ਸੀ, ਉਹਨੇ ਆਨਾ ਬਹਾਨਾ ਕਰਕੇ ਆਸੇ-ਪਾਸੇ ਵੇਖਿਆ ਤੇ ਛੇਤੀ ਨਾਲ ਆਪਣਾ ਘੜਾ ਜਿਹੜਾ ਸੀ ਤਰਾ ਦਿੱਤਾ। ਕਹਿਣ ਲੱਗੀ, ਗੁਲਾਬ, ਮੇਰਾ ਘੜਾ ਤਾਂ ਡਿੱਗ ਗਿਆ ਹੈ। ਇੰਨੇ ਨੂੰ ਉਹ ਜਦੋਂ ਘਰ ਗਏ ਤੇ ਉਹਨੇ ਸੋਚਣ ਲੱਗੀ ਕਿ ਘਰੋਂ ਉਹਨੂੰ ਕਹਿੰਦੀ ਹਾਂ ਕਿ ਚੱਲ ਤੈਨੂੰ ਮੈਂ ਘਰੋਂ ਘੜਾ ਲਿਆ ਦਿੰਦੀ ਹਾਂ। ਉਹ ਕਹਿੰਦੀ, ਨਹੀਂ, ਘਰੋਂ ਜਾ ਕੇ ਕਿਉਂ ਘੜਾ ਲੈ ਕੇ ਆਉਣਾ, ਬਾਬੇ ਕੋਲ ਇੰਨੇ ਘੜੇ ਪਏ ਨੇ, ਇੱਥੋਂ ਲੈ ਲੈਂਦੀਆਂ ਹਾਂ। ਬਾਬੇ ਦੇ ਕੋਲ ਗਈ ਤੇ ਜਾ ਕੇ ਕਿਹਾ, ਮੈਨੂੰ ਘੜਾ ਚਾਹੀਦਾ। ਬਾਬੇ ਨੇ ਕਿਹਾ, ਭਾਈ ਚੁੱਕ ਲਿਆਓ ਜਿਹੜਾ ਚਾਹੀਦਾ। ਉਹਨੇ ਸਿੱਧਾ ਹੀ ਸੋਨੇ ਵਾਲਾ ਘੜਾ ਜਿਹੜਾ ਸੀ ਉਹ ਚੁੱਕ ਕੇ ਪਾਣੀ ਦਾ ਭਰ ਲਿਆ ਤੇ ਲੈ ਕੇ ਚਲੀ ਗਈ। ਬਾਬਾ ਹੱਸ ਕੇ ਕਹਿੰਦਾ, ਅੱਜ ਤੁਹਾਨੂੰ ਜਿਹੜੇ ਘੜੇ ਇਹ ਮਿਲੇ ਹਨ ਇਹ ਫਲ ਦੇਣਗੇ। ਇੰਨਾ ਕਹਿ ਕੇ ਬਾਬਾ ਹੱਸ ਕੇ ਉੱਥੋਂ ਜਾਣ ਲੱਗਾ। ਹੁਣ ਪਾਣੀ ਦਾ ਘੜਾ ਘਰ ਲੈ ਜਾ ਕੇ ਉਸਨੂੰ ਖਾਲੀ ਕਰਦੀ ਹੈ। ਖਾਲੀ ਕਰਕੇ ਛੇਤੀ ਛੇਤੀ ਸੋਚਦੀ ਹੈ, ਇਹਨੂੰ ਤੋੜ ਕੇ ਕੁਝ ਭਾਂਡੇ ਬਣਵਾ ਲਵਾਂਗੀ, ਸੋਨੇ ਦੇ ਕੁਝ ਆਪਣੇ ਗਹਿਣੇ ਬਣਾ ਲਵਾਂਗੀ ਤੇ ਘਰ ਪੱਕਾ ਬਣਾ ਲਵਾਂਗੀ। ਪਰ ਜਿਵੇਂ ਹੀ ਪਾਣੀ ਡੋਲ੍ਹ ਕੇ ਵਿੱਚ ਹੱਥ ਪਾਉਂਦੀ ਹੈ ਨਾ, ਉਸ ਵਿੱਚ ਬੜੇ ਸਾਰੇ ਕੀੜੇ ਮਕੌੜੇ ਬਾਹਰ ਨਿਕਲ ਆਉਂਦੇ ਹਨ। ਉਹਨੂੰ ਦੰਦੀਆਂ ਵੱਢਣ ਲੱਗ ਜਾਂਦੇ ਹਨ। ਵੇਖਦਿਆਂ ਹੀ ਵੇਖਦਿਆਂ ਉਹਦਾ ਸਾਰਾ ਪਿੰਡਾ ਲਾਲ ਹੋ ਜਾਂਦਾ ਹੈ। ਬੜੀ ਹੈਰਾਨ ਤੇ ਪਰੇਸ਼ਾਨ ਹੁੰਦੀ ਹੈ ਕਿ ਬਾਬਾ ਇਹ ਤੂੰ ਮੇਰੇ ਨਾਲ ਕੀ ਕੀਤਾ। ਭੱਜੀ ਭੱਜੀ ਬਾਬੇ ਦੇ ਵੱਲ ਨੂੰ ਭੱਜਣ ਲੱਗਦੀ ਹੈ। ਇੱਧਰ ਜਿਹੜੀ ਗੁਲਾਬ ਕੌਰ ਸੀ ਉਹ ਘੜੇ ਦੇ ਵਿੱਚੋਂ ਪਾਣੀ ਦੂਜੇ ਘੜੇ ਵਿੱਚ ਭਰ ਰਹੀ ਸੀ, ਖਾਲੀ ਕਰਕੇ ਹੀ ਅਗਲੇ ਦਿਨ ਵਾਸਤੇ ਰੱਖਦੀ ਸੀ। ਉਹ ਵੇਖਦੀ ਹੈ ਕਿ ਘੜੇ ਵਿੱਚ ਅਜੇ ਹੋਰ ਪਾਣੀ ਰਹਿ ਗਿਆ ਹੈ। ਜਿਵੇਂ ਪਾਣੀ ਵਾਲੇ ਘੜੇ ਤੇ ਨਿਗਾਹ ਮਾਰਦੀ ਹੈ, ਉਹ ਸਾਰਾ ਘੜਾ ਸੋਨੇ ਨਾਲ ਭਰਿਆ ਹੁੰਦਾ ਹੈ। ਉਹ ਵਿੱਚੋਂ ਮੋਹਰਾਂ ਕੱਢੀ ਜਾਂਦੀ ਹੈ, ਪਰ ਮੋਹਰਾਂ ਖਤਮ ਨਹੀਂ ਹੁੰਦੀਆਂ। ਇਹ ਜਦੋਂ ਹੌਲੀ-ਹੌਲੀ ਉੱਥੋਂ ਗੁਆਂਢਣ ਤੁਰੀ ਜਾਂਦੀ ਹੈ, ਉਹ ਵੇਖਦੀ ਹੈ ਕਿ ਇਹਦੇ ਘਰ ਵਿੱਚ ਸੋਨੇ ਦੀਆਂ ਮੋਹਰਾਂ ਨਿਕਲਦੀਆਂ ਪਈਆਂ ਹਨ ਤੇ ਮੈਨੂੰ ਕੀੜਿਆਂ ਪਤੰਗਿਆਂ ਨੇ ਵੱਢ-ਵੱਢ ਕੇ ਬੁਰਾ ਹਾਲ ਕਰ ਦਿੱਤਾ ਹੈ। ਭੱਜੀ ਭੱਜੀ ਉਸ ਕੁਟੀਆ ਵਾਲੇ ਬਾਬੇ ਦੇ ਕੋਲ ਜਾਂਦੀ ਹੈ ਤੇ ਬਾਬੇ ਨੂੰ ਜਾ ਕੇ ਕਹਿੰਦੀ ਹੈ, ਉਹਨੂੰ ਮਿੱਟੀ ਦਾ ਘੜਾ ਦੇ ਕੇ ਵੀ ਸੋਨੇ ਦੀਆਂ ਮੋਹਰਾਂ ਦਿੱਤੀਆਂ, ਮੈਨੂੰ ਸੋਨੇ ਦਾ ਘੜਾ ਦੇ ਕੇ ਵੀ ਕੀੜੇ ਮਕੌੜੇ ਤੂੰ ਦਿੱਤੇ ਹਨ, ਤੂੰ ਮੇਰੇ ਨਾਲ ਏਦਾਂ ਕਿਉਂ ਕੀਤਾ? ਬਾਬਾ ਹੱਸ ਕੇ ਆਖਦਾ ਹੈ, ਇਹ ਨੀਤਾਂ ਨੂੰ ਮੁਰਾਦਾਂ ਲੱਗਣ ਵਾਲਾ ਘੜਾ, ਜਿਵੇਂ ਹੀ ਤੁਹਾਡੀ ਨੀਤ ਹੈ ਉਵੇਂ ਦਾ ਹੀ ਤੁਹਾਨੂੰ ਫਲ ਮਿਲ ਜਾਵੇਗਾ। ਤੁਸੀਂ ਉਹ ਰੋਜ਼ ਵੇਖੋ ਕਿ ਮੇਰਾ ਘੜਾ ਪਾਣੀ ਨਾਲ ਭਰ ਕੇ ਜਾਂਦੀ ਹੈ, ਰਾਹਗੀਰ ਮੁਸਾਫਰਾਂ ਲਈ ਘੜਾ ਪਾਣੀ ਦਾ ਭਰ ਕੇ ਰੱਖ ਜਾਂਦੀ ਹੈ। ਪਿੰਡ ਵਿੱਚ ਜੋ ਵੀ ਕੋਈ ਉਸ ਕੋਲ ਮਦਦ ਲਈ ਆਉਂਦਾ ਹੈ ਉਸ ਦੀ ਮਦਦ ਕਰਦੀ ਹੈ।
ਜਿਸ ਕਰਕੇ ਉਹਦੀ ਨੀਤ ਸਾਫ਼ ਸੀ, ਉਹਦੇ ਜਿਹੜੇ ਕਰਮ ਸਨ ਉਹਨਾਂ ਦਾ ਫਲ ਉਸ ਨੂੰ ਮਿਲਿਆ ਹੈ। ਤੇਰੀ ਨੀਅਤ ਤਾਂ ਲੋਕਾਂ ਕੋਲੋਂ ਖੋਹਣ ਦੀ ਹੈ, ਮਾੜਾ ਬੋਲਣ ਦੀ ਹੈ। ਸਭ ਤੋਂ ਵੱਡਾ ਜਿਹੜਾ ਪਾਪ ਹੈ ਨਾ, ਉਹ ਆਪਣੀ ਰਸਨਾ ਨਾਲ ਕਿਸੇ ਨੂੰ ਮਾੜਾ ਬੋਲਣਾ। ਤੇ ਤੂੰ ਇੰਨਾ ਮਾੜਾ ਬੋਲਿਆ ਕਿ ਤੇਰੇ ਜਿਹੜੇ ਜਿੰਨੇ ਵੀ ਤੂੰ ਪੁੰਨ ਪਾਪ ਕੀਤੇ ਹਨ, ਉਹ ਪਾਪਾਂ ਦੇ ਵਿੱਚ ਬਦਲ ਚੁੱਕੇ ਹਨ। ਪਾਪਾਂ ਦਾ ਸਿਲਾ ਸ਼ੁਰੂ ਹੋ ਚੁੱਕਾ ਹੈ ਤੇ ਤੈਨੂੰ ਮਿਲਿਆ ਹੈ। ਤੂੰ ਲਾਲਚ ਵਸ ਵਿੱਚ ਆ ਕੇ ਉਹ ਘੜਾ ਚੁੱਕਿਆ ਜਿਹੜਾ ਤੈਨੂੰ ਸੋਨੇ ਦਾ ਜਾਪਿਆ, ਪਰ ਉਵੇਂ ਹੀ ਤੈਨੂੰ ਮੁਰਾਦ ਦਿੱਤੀ ਜਿਵੇਂ ਦੀ ਤੇਰੀ ਨੀਅਤ ਸੀ। ਇੱਕ ਗੱਲ ਹਮੇਸ਼ਾ ਯਾਦ ਰੱਖੀਂ, ਨੀਤਾਂ ਨੂੰ ਮੁਰਾਦਾਂ ਲੱਗਦੀਆਂ ਨੇ। ਤੇ ਜਿਹੜਾ ਤੂੰ ਉਹ ਜਿਹੜਾ ਲੋਕਾਂ ਨੂੰ ਮਾੜਾ ਕੀਤਾ, ਉਹ ਤੈਨੂੰ ਸਿਲਾ ਮਿਲ ਗਿਆ। ਕਰਮ ਹਮੇਸ਼ਾ ਫਲ ਦਿੰਦੇ ਨੇ। ਚੰਗੇ ਕਰਮ ਕਰੋਗੇ ਚੰਗਾ ਫਲ ਮਿਲੇਗਾ, ਮਾੜਾ ਕਰਮ ਕਰੋਗੇ ਤੇ ਮਾੜਾ ਹੀ ਫਲ ਮਿਲੇਗਾ। ਇਹ ਸੁਣ ਕੇ ਉੱਥੋਂ ਚਲੀ ਗਈ ਤੇ ਲੋਕਾਂ ਨਾਲ ਚੰਗਾ ਵਿਹਾਰ ਕਰਨ ਲੱਗੀ। ਹਰ ਇੱਕ ਨਾਲ ਹੱਸ ਕੇ ਖਿੜੇ ਮੱਥੇ ਬੋਲਣ ਲੱਗੀ, ਹਰ ਇੱਕ ਦੀ ਮਦਦ ਕਰਨ ਲੱਗੀ। ਇਸ ਲਈ ਕਿਹਾ ਜਾਂਦਾ ਹੈ, ਜਦੋਂ ਤੁਸੀਂ ਚੰਗੇ ਕਰਮ ਕਰੋਗੇ ਤੁਹਾਡੇ ਦਿਨ ਜ਼ਰੂਰ ਬਦਲਣਗੇ, ਮਾੜਾ ਕਰੋਗੇ ਤਾਂ ਮਾੜਾ ਹੀ ਤੁਹਾਡੇ ਨਾਲ ਹੋਵੇਗਾ। ਹੁਣ ਆਪਾਂ ਵੇਖਣਾ ਕੀ ਹੈ ਕਿ ਆਪਾਂ ਚੰਗਾ ਕਰਨਾ ਜਾਂ ਮਾੜਾ। ਜੇ ਚੰਗਾ ਕਰਾਂਗੇ ਤਾਂ ਸਾਡੇ ਨਾਲ ਵੀ ਚੰਗਾ ਹੋਵੇਗਾ। ਹਮੇਸ਼ਾ ਸਰਬੱਤ ਦੇ ਭਲੇ ਦੀ ਅਰਦਾਸ ਕਰਿਆ ਕਰੋ। ਬੂਹੇ ਤੇ ਕਿਸੇ ਦੀ ਦਸਤਕ ਚਾਹੀਦੀ ਹੈ, ਚੰਗੇ ਕਰਮਾਂ ਦੀ ਜਾਂ ਮਾੜਿਆਂ ਦੀ। ਇੱਕ ਗੱਲ ਹੋਰ ਯਾਦ ਰੱਖਿਓ, ਆਪਾਂ ਅਕਸਰ ਕਹਿ ਦਿੰਦੇ ਹਾਂ ਕਿ ਦਾਨ ਕਰਨ ਲਈ ਕੁਛ ਨਹੀਂ। ਆਪਣੇ ਵੱਲੋਂ ਕੀਤੀ ਕਿਸੇ ਦੀ ਮਦਦ ਵਿੱਚ ਹਿਸਾਬ ਕਿਤਾਬ ਦਾ ਦਾਨ ਨਹੀਂ ਰੱਖਣਾ ਚਾਹੀਦਾ। ਕਿਸੇ ਨੂੰ ਪਾਣੀ ਦਾ ਘੁੱਟ ਪਿਆਇਆ ਵੀ ਦਾਨ। ਜਦੋਂ ਆਪਾਂ ਇਹੀ ਦਾਨ ਹੀ ਕਰ ਦਿੰਦੇ ਹਾਂ ਤਾਂ ਇਹ ਘੜਾ ਭਰ ਕੇ ਭਾਵੇਂ ਹੁਣ ਗਰਮੀਆਂ ਹਨ, ਬਾਹਰ ਰੱਖ ਦਿਓ, ਮੁਸਾਫਿਰਾਂ ਲਈ ਰੱਖ ਦਿਓ ਜਾਂ ਤੁਸੀਂ ਚਿੜੀਆਂ ਪਰਿੰਦਿਆਂ ਦੇ ਲਈ ਜ਼ਰੂਰ ਪਾਣੀ ਦਾ ਘੜਾ ਬਾਹਰ ਰੱਖੋ। ਤੁਹਾਡੀ ਜ਼ਿੰਦਗੀ ਵਿੱਚ ਖੇੜੇ ਆਉਣਗੇ, ਖੁਸ਼ੀਆਂ ਆਉਣਗੀਆਂ। ਫਿਰ ਇਹ ਘੜਾ ਆਪਣੇ ਘਰ ਜ਼ਰੂਰ ਤੁਸੀਂ ਰੱਖੋ, ਭਾਵੇਂ ਕਾਵਾਂ ਤੇ ਚਿੜੀਆਂ ਲਈ ਕੌਲਾ ਹੀ ਪਾਣੀ ਦਾ ਭਰ ਕੇ ਰੱਖੋ। ਇਹ ਵੀ ਤੁਹਾਡੀ ਕਿਸਮਤ ਬਦਲ ਦੇਵੇਗਾ। ਸਿਰਫ ਸਾਧ ਸੰਗਤ ਜੀ, ਅੱਜ ਦੀ ਕਥਾ ਤੋਂ ਤੁਹਾਨੂੰ ਇਹੀ ਸਿੱਖਣ ਨੂੰ ਮਿਲਦਾ ਹੈ ਕਿ ਤੁਸੀਂ ਹਰ ਕਿਸੇ ਦੀ ਖਿੜੇ ਮੱਥੇ ਮਦਦ ਕਰਨੀ ਹੈ, ਭਾਵੇਂ ਉਹ ਰਾਹਗੀਰ ਹੋਵੇ, ਭਾਵੇਂ ਕੋਈ ਮੁਸਾਫਿਰ ਹੋਵੇ ਤੇ ਭਾਵੇਂ ਕੋਈ ਚਿੜੀਆਂ ਜਨੌਰ ਹੀ ਹੋਣ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।